Living India team ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ Nakodar ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ Nakodar ਚੋਰਾਂ ਦੇ ਹਵਾਲੇ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ Nakodar ਦੇ ਵਿੱਚ ਆਏ ਦਿਨ ਹੀ ਚੋਰਾਂ ਵੱਲੋਂ ਕਿਸੇ ਨਾ ਕਿਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜੇਕਰ ਗੱਲ ਕਰੀਏ ਤਾਂ ਪਿਛਲੇ ਦਿਨੀ ਵੀ ਜਿਹੜੀਆਂ ਦੁਕਾਨਾਂ ਨੂੰ ਕਈਆਂ ਨੂੰ ਨਿਸ਼ਾਨਾ ਬਣਾਇਆ ਸੀ ਚੋਰਾਂ ਨੇ, ਅਤੇ ਅੱਜ ਵੀ ਇੱਕ ਸਤਿਗੁਰੂ ਇੰਟਰਪ੍ਰਾਈਜ਼ਸ ਦੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕਈ ਦੋ ਢਾਈ ਤਿੰਨ ਲੱਖ ਦਾ ਜਿਹੜਾ ਨੁਕਸਾਨ ਕਰਕੇ ਚੋਰ ਫਰਾਰ ਹੋ ਗਏ। ਚੋਰ ਜਿਹੜੇ ਹਨ ਕੰਧਾਂ ਪਾੜ ਕੇ ਜਿਹੜਾ ਦੁਕਾਨਾਂ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਜਿਹੜਾ ਦੁਕਾਨਾਂ ਦੇ ਵਿੱਚ ਪਈਆਂ ਅਲਮਾਰੀਆਂ ਦੇ ਵਿੱਚ ਜਿਹੜੇ ਪੈਸਾ ਪਿਆ ਹੁੰਦਾ ਹੈ ਜਾਂ ਹੋਰ ਸਮਾਨ ਪਿਆ ਹੁੰਦਾ, ਉਹ ਚੱਕ ਕੇ ਫਰਾਰ ਹੋ ਜਾਂਦੇ ਨੇ। ਇਸ ਦੇ ਸਬੰਧ ਵਿੱਚ ਜੇਕਰ ਪੁਲਿਸ ਨਾਲ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਕਿਹਾ ਜਾਂਦਾ ਹੈ ਕਿ CCTV ਕੈਮਰੇ ਖੰਗਾਲੇ ਜਾ ਰਹੇ ਨੇ, ਚੋਰਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਪਰ ਜਿਹੜੇ ਚੋਰ ਨੇ ਕਾਫੀ ਸ਼ਾਤਰ ਨੇ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ Nakodar ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਇਸੇ ਦੇ ਸਬੰਧ ਵਿੱਚ Nakodar ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਬਣਿਆ ਹੋਇਆ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਹੈ ਜੀ ਆਪਣਾ, ਦੇਖੋ ਅਸੀਂ ਸਾਨੂੰ ਗੁੜੀਆ ਦਾ ਫੋਨ ਆਇਆ, ਇੱਥੇ ਕੰਮ ਕਰਦੀ ਹੈ ਸਾਡੇ ਕੋਲ ਗੁੜੀਆ, ਤੇ ਕਹਿੰਦੀ ਭਾਜੀ ਤੁਸੀਂ ਆ ਕੇ ਦੇਖੋ ਦੁਕਾਨ ਤੇ ਚੋਰੀ ਹੋਈ ਹੋਈ ਹੈ। ਤੇ ਅਸੀਂ ਆ ਕੇ ਦੇਖਿਆ ਵੀ ਤੁਸੀਂ ਅੱਜ ਦਿਖਾਇਆ ਹੀ ਹੋਣਾ ਕੈਮਰੇ ਦੇ ਵਿੱਚ, ਦੇਖੋ ਕੰਧ ਪਾੜ ਕੇ ਤੇ ਇੱਥੋਂ ਆਪਣਾ ਸਾਡਾ ਲੈਪਟਾਪ ਸੀਗਾ ਉਹ ਚੱਕ ਕੇ ਲੈ ਗਏ। ਤਕਰੀਬਨ ਢਾਈ ਕੁ ਲੱਖ ਰੁਪਏ ਦਾ ਕੈਸ਼ ਸੀਗਾ, ਉਹ ਲੈ ਗਏ ਚੱਕ ਕੇ।
ਕੀ ਨਾਮ ਕੀ ਹੈ ਦੁਕਾਨ ਦਾ?
ਦੁਕਾਨ ਦਾ ਨਾਮ ਹੈ ਜੀ ਸਤਿਗੁਰ ਇੰਟਰਪ੍ਰਾਈਜ਼ਿਸ। ਸਾਡਾ ਮਨੀ ਟ੍ਰਾਂਸਫਰ ਦਾ ਕੰਮ ਆ, ਵੈਸਟਰਨ ਯੂਨੀਅਨ ਮਨੀਗ੍ਰਾਮ ਦਾ। ਠੀਕ ਹੈ ਜੀ। ਆਹ ਪਿੱਛੇ ਦਿਖਾਓ ਤੁਸੀਂ ਬੱਸ ਸਟੈਂਡ ਆ, ਸਾਹਮਣੇ H D F C bank ਆ, ਦੋ ਸੌ ਮੀਟਰ ਤੇ ਇੱਥੋਂ ਥਾਣਾ ਹੈਗਾ ਜੀ। ਕੋਈ ਇੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪੀ ਸੀ ਆਰ ਟੀਮ ਨਹੀਂ ਹੈਗੀ, ਕੋਈ ਚੌਂਕੀਦਾਰ, ਕੋਈ ਕੁਛ ਨਹੀਂ ਇੱਥੇ ਹੈਗਾ।
ਕੋਈ CCTV ਕੈਮਰੇ ਵਗੈਰਾ ਲੱਗੇ ਆ?
ਹਾਂਜੀ ਹਾਂਜੀ, ਸੀ ਸੀ ਟੀ ਕੈਮਰੇ ਲੱਗੇ ਹੋਏ ਆ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਆ ਕੇ ਕੈਮਰੇ ਤੋੜੇ, ਉਹਨਾਂ ਦੇ ਵਿੱਚ ਉਹਨਾਂ ਦੀ ਫੋਟੋ ਵੀ ਆਈ ਹੋਈ ਹੈ, ਮਤਲਬ ਕਲੀਅਰ ਨਹੀਂ ਆਈ ਬਟ ਫੇਸ ਵਗੈਰਾ ਢੱਕਿਆ ਹੋਇਆ। ਤੇ ਉਹਨਾਂ ਉਸ ਤੋਂ ਬਾਅਦ ਉਹਨਾਂ ਨੇ ਕੈਮਰਾ ਤੋੜ ਦਿੱਤੇ, ਤਿੰਨ ਕੈਮਰੇ ਆ, ਤਿੰਨੇ ਤੋੜ ਦਿੱਤੇ ਉਹਨਾਂ ਨੇ।
ਕਿੰਨਾ ਨੁਕਸਾਨ ਹੋਇਆ ਟੋਟਲ?
ਢਾਈ ਕੁ ਢਾਈ ਤੋਂ ਤਿੰਨ ਲੱਖ ਦੇ ਨੀਅਰ ਅਬਾਊਟ ਨੁਕਸਾਨ ਹੋਇਆ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰਤੀ?
ਹਾਂਜੀ ਹਾਂਜੀ, ਸੌ ਨੰਬਰ 'ਤੇ ਮੈਂ ਆ ਕੇ ਪਹਿਲਾਂ ਫੋਨ ਕੀਤਾ ਸੀਗਾ, ਫਿਰ ਉਹਨਾਂ ਦੀ ਟੀਮ ਆਈ ਹੈ ਪੁਲਿਸ ਦੀ, ਉਹਨਾਂ ਨੇ ਆ ਕੇ ਦੇਖਿਆ, ਚੈੱਕ ਕੀਤਾ, ਆਪਣਾ ਸਾਰਾ ਲੈ ਗਏ ਫੋਟੋ ਵਗੈਰਾ।
ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਪਲੀਜ਼ ਕੋਈ ਨਾ ਕੋਈ ਇੱਥੇ ਸਿਕਿਉਰਿਟੀ ਦਾ ਅਰੇਂਜਮੈਂਟ ਜ਼ਰੂਰ ਕੀਤਾ ਜਾਵੇ। ਮੇਨ ਬੱਸ ਸਟੈਂਡ ਹੈਗਾ, ਮੇਨ ਪੁਲਿਸ ਸਟੇਸ਼ਨ ਹੈਗਾ, ਨਾਲ ਬੈਂਕਾਂ ਦੇਖੋ ਇੰਨੀਆਂ ਹੈਗੀਆਂ, ਘੱਟੋ ਘੱਟ ਕੋਈ ਤਾਂ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਨਾ ਇੱਥੇ ਬਾਹਰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਚੋਰੀ ਦਾ?
ਚੋਰੀ ਆਪਣਾ ਸਟਾਫ ਆਪਣਾ ਸਵੇਰੇ ਆ ਜਾਂਦਾ ਥੋੜ੍ਹਾ ਪਹਿਲਾਂ, ਅਸੀਂ ਥੋੜ੍ਹੀ ਲੇਟ ਆਈਦਾ ਆ, ਤੇ ਗੁੜੀਆ ਦਾ ਫੋਨ ਆਇਆ ਤੇ ਉਹ ਕਹਿੰਦੀ ਭਾਜੀ ਤੁਸੀਂ ਆਓ ਪਹਿਲਾਂ ਦੁਕਾਨ 'ਤੇ ਦੇਖੋ ਚੋਰੀ ਹੋਈ ਹੋਈ।
ਕੈਮਰਾ ਪਰਸਨ ਨਾਲ Puneet Arora, Living India News, Nakodar.